ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਮਨਾਮ ਕੌਰ ਦੁਆਰਾ ਲਿਖਿਆ ਗਿਆ ਨਾਵਲ ਰੱਬ ਦੀ ਰਜਾ ਦਾ ਭਾਗ 12ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬਲਵਿੰਦਰ ਤੇ ਮਾਂ ਕਮਰੇ ਵਿੱਚੋਂ ਬਾਹਰ ਆ ਜਾਂਦੇ ਆ, ਕਿਉਂਕਿ ਰਮਨਦੀਪ ਕਹਿੰਦੇ ਆ ਕਿ ਉਹ ਥੱਕ ਗਈ ਆ, ਆਰਾਮ ਕਰਨ ਚੱਲੀ ਆ, ਤੇ ਵੀਰ ਨੂੰ ਕਿਸੇ ਦਾ ਫੋਨ ਆ ਜਾਂਦਾ ਆ, ਉਹ ਵੀ ਕਮਰੇ ਵਿੱਚੋਂ ਬਾਹਰ ਆ ਜਾਂਦਾ ਆ। ਫਿਰ ਕੁਲਦੀਪ ਤੇ ਜੀਤੀ ਬਹੁਤ ਸਾਰੀਆਂ ਨਾ ਮੁੱਕਣ ਵਾਲੀਆਂ ਗੱਲਾਂ ਕਰਦੀਆਂ ਨੇ। ਕੁਲਦੀਪ ਉਹਨੂੰ ਦੱਸਦੀ ਆ ਕਿ ਕਿਹੜੀਆਂ ਤਿਆਰੀਆਂ ਹੋ ਗਈਆਂ ਤੇ ਕਿਹੜੀਆਂ ਰਹਿ ਗਈਆਂ। ਗੱਲਾਂ-ਗੱਲਾਂ ਵਿੱਚ ਹੀ ਜੀਤੀ ਦੇ ਫੋਨ ਦੀ ਰਿੰਗ ਵੱਜਦੀ ਆ। ਕੁਲਦੀਪ ਕਹਿੰਦੀ ਆ ਕਿ ਚਲੋ ਇਹ ਸਭ ਗੱਲਾਂ ਛੱਡੋ ਤੇ ਸੱਚ ਕੱਲ ਸੁੱਖੀ ਆ ਰਹੀ ਆ। ਜੀਤੀ ਖੁਸ਼ ਹੋ ਕੇ ਕਹਿੰਦੀ ਆ, ਸੱਚੀ ਭਾਬੀ ਜੀ? ਤਾਂ ਕੁਲਦੀਪ ਕਹਿੰਦੀ ਆ ਕਿ ਹਾਂ। ਬਲਵਿੰਦਰ ਤੇ ਰਮਨਦੀਪ ਕਮਰੇ ਵਿੱਚੋਂ ਬਾਹਰ ਆ ਜਾਂਦੇ ਆ, ਕਿਉਂਕਿ ਰਮਨਦੀਪ ਕਹਿੰਦੀ ਆ ਕਿ ਉਹ ਥੱਕ ਗਈ ਆ, ਆਰਾਮ ਕਰਨ ਚੱਲੀ ਆ, ਤੇ ਬਲਵਿੰਦਰ ਨੂੰ ਕਿਸੇ ਦਾ ਫੋਨ ਆ ਜਾਂਦਾ ਆ। ਫਿਰ ਕੁਲਦੀਪ ਤੇ ਜੀਤੀ ਬਹੁਤ ਸਾਰੀਆਂ ਨਾ ਮੁੱਕਣ ਵਾਲੀਆਂ ਗੱਲਾਂ ਕਰਦੀਆਂ ਨੇ। ਕੁਲਦੀਪ ਉਹਨੂੰ ਦੱਸਦੀ ਆ ਕਿ ਕਿਹੜੀਆਂ ਤਿਆਰੀਆਂ ਹੋ ਗਈਆਂ ਤੇ ਕਿਹੜੀਆਂ ਰਹਿ ਗਈਆਂ। ਗੱਲਾਂ-ਗੱਲਾਂ ਵਿੱਚ ਜੀਤੀ ਦੇ ਫੋਨ ਦੀ ਰਿੰਗ ਵੱਜਦੀ ਆ। ਭਾਬੀ ਤੇ ਜੀਤੀ ਗੱਲਾਂ ਕਰ ਰਹੇ ਹੁੰਦੇ ਆ ਤਾਂ ਜੀਤੀ ਦਾ ਫੋਨ ਜੋ ਚਾਰਜਰ ਤੇ ਲਗਾਇਆ ਹੁੰਦਾ ਆ, ਉਸ ਦੀ ਰਿੰਗ ਵੱਜਦੀ ਆ। ਭਾਬੀ ਕਹਿੰਦੀ ਆ ਕਿ ਤੂੰ ਆਰਾਮ ਕਰ, ਮੈਂ ਦੇਖਦੀ ਆ। ਜੀਤੀ ਕਹਿੰਦੀ ਆ, ਪੱਕਾ ਸੁੱਖੀ ਦਾ ਹੋਣਾ ਆ, ਕਿਉਂਕਿ ਉਹਨੇ ਅਜੇ ਤੱਕ ਮੈਨੂੰ ਦੱਸਿਆ ਨਹੀਂ ਕਿ ਉਹ ਆ ਰਹੀ ਆ। ਭਾਬੀ ਕਹਿੰਦੀ ਆ ਕਿ ਨਹੀਂ ਜੀਤੀ ਜੀ, ਤੁਸੀਂ ਇੱਥੇ ਗਲਤ ਹੋ। ਜੀਤੀ ਸਵਾਲ ਭਰੀਆਂ ਨਜ਼ਰਾਂ ਨਾਲ ਆਪਣੀ ਭਾਬੀ ਵੱਲ ਦੇਖਣ ਲੱਗ ਜਾਂਦੀ ਆ ਤਾਂ ਭਾਬੀ ਫੋਨ ਦੀ ਸਕਰੀਨ ਜੀਤੀ ਵੱਲ ਕਰ ਦਿੰਦੀ ਆ। ਜੀਤੀ ਸਕਰੀਨ ਦੇਖ ਕੇ ਹੱਸ ਪੈਂਦੀ ਆ। ਭਾਬੀ ਜੀਤੀ ਨੂੰ ਫੋਨ ਦਿੰਦੇ ਹੋਏ ਕਹਿੰਦੀ ਆ ਕਿ ਕਰ ਗੱਲ, ਤੂੰ ਬੜੇ ਦਿਨ ਹੋ ਗਏ ਇਹਦੇ ਨਾਲ ਵੀ ਗੱਲ ਨਹੀਂ ਹੋਈ ਹੋਣੀ ਤੇਰੀ। ਤਾਂ ਜੀਤੀ ਕਹਿੰਦੀ ਆ ਕਿ ਨਹੀਂ ਭਾਬੀ, ਮੈਂ ਬਾਅਦ ਵਿੱਚ ਫੋਨ ਕਰ ਲਵਾਂਗੀ। ਉਹ ਫੋਨ ਕੱਟ ਕੇ ਸਾਈਡ ਤੇ ਰੱਖ ਦਿੰਦੀ ਆ ਤੇ ਖੁਦ ਭਾਬੀ ਨੂੰ ਬਿਠਾ ਕੇ ਬੁੱਕਲ ਵਿੱਚ ਸਿਰ ਰੱਖ ਲੈਂਦੀ ਆ ਤੇ ਕਹਿੰਦੀ ਆ ਕਿ ਭਾਬੀ ਪਤਾ ਤੁਸੀਂ ਬਹੁਤ ਬਹੁਤ ਚੰਗੇ ਹੋ। ਕੁਲਦੀਪ ਹੱਸ ਕੇ ਕਹਿੰਦੇ ਆ ਕਿ ਅੱਛਾ, ਉਹ ਤਾਂ ਕਰਕੇ ਕਿਉਂਕਿ ਮੇਰੀ ਨਨਾਣ ਬਹੁਤ ਚੰਗੀ ਆ। ਤੇ ਜੀਤੀ ਨਾਲ ਕੁਲਦੀਪ ਵੀ ਗੱਲਾਂ ਵਿੱਚ ਲੱਗ ਜਾਂਦੀ ਆ। ਥੋੜੀ ਦੇਰ ਬਾਅਦ ਕੁਲਦੀਪ ਚਲੀ ਜਾਂਦੀ ਆ ਤਾਂ ਜੀਤੀ ਰਣਵੀਰ ਨੂੰ ਫੋਨ ਕਰਦੀ ਆ ਤਾਂ ਰਣਵੀਰ ਫੋਨ ਕੱਟ ਦਿੰਦਾ ਆ ਤੇ ਮੈਸੇਜ ਕਰਦਾ ਆ ਕਿ ਉਹ ਸਭ ਨਾਲ ਬੈਠ ਕੇ ਗੱਲ ਕਰ ਰਿਹਾ, ਜ਼ਰੂਰੀ ਆ, ਰੁਕ ਕੇ ਗੱਲ ਕਰਦਾ ਆ। ਜੀਤੀ ਫੋਨ ਰੱਖ ਕੇ ਬੈੱਡ ਨਾਲ ਸਿਰ ਲਾ ਕੇ ਬੈਠ ਜਾਂਦੀ ਆ ਤੇ ਉਸ ਨੂੰ ਪਤਾ ਹੀ ਨਹੀਂ ਲੱਗਦਾ ਕਦ ਸੋ ਜਾਂਦੀ ਆ। ਰਣਵੀਰ ਵੀ ਜਦੋਂ ਸਭ ਨਾਲ ਗੱਲਬਾਤ ਖਤਮ ਕਰਕੇ ਆਪਣਾ ਫੋਨ ਦੇਖਦਾ ਆ ਤਾਂ ਸਮਾਂ 11 ਤੋਂ ਉੱਪਰ ਹੁੰਦਾ ਆ। ਫਿਰ ਉਹ ਸੋਚਦਾ ਆ ਕਿ ਜੀਤੀ ਸੋ ਨਾ ਗਈ ਹੋਵੇ, ਪਿਛਲੇ ਦਿਨਾਂ ਵਿੱਚ ਉਹ ਕਿੰਨੀ ਟੈਨਸ਼ਨ ਰਹੀ ਆ।
ਫਿਰ ਉਹ ਸੋਚਦਾ ਆ ਕਿ ਮੈਸੇਜ ਕਰ ਦੇਵਾਂ। ਜਦੋਂ ਮੈਸੇਜ ਕਰਦਾ ਆ ਤਾਂ ਕੋਈ ਜਵਾਬ ਨਹੀਂ ਆਉਂਦਾ। ਫਿਰ ਉਹ ਕੁਝ ਲਿਖ ਕੇ ਜੀਤੀ ਨੂੰ ਮੈਸੇਜ ਭੇਜ ਦਿੰਦਾ ਆ ਤੇ ਫੋਨ ਸਾਈਡ ਤੇ ਰੱਖ ਸੋ ਜਾਂਦਾ ਆ। ਕੁਲਦੀਪ ਸਵੇਰੇ ਜੀਤੀ ਨੂੰ ਉਠਾਉਂਦੀ ਆ ਤਾਂ ਜੀਤੀ ਉੱਠਦੀ ਤੇ 10 ਵੱਜ ਗਏ ਹੁੰਦੇ ਨੇ। ਜੀਤੀ ਕਹਿੰਦੀ ਹੈ ਕਿ ਭਾਬੀ, ਤੁਸੀਂ ਉਠਾਇਆ ਨਹੀਂ ਮੈਨੂੰ? ਕੁਲਦੀਪ ਕਹਿੰਦੀ ਆ ਕਿ ਇੰਨੇ ਦਿਨਾਂ ਬਾਅਦ ਤੂੰ ਸਕੂਨ ਦੀ ਨੀਂਦ ਸੁੱਤੀ ਸੀ, ਕਿਵੇਂ ਜਗਾ ਦਿੰਦੀ? ਹੁਣ ਇਹ ਸਭ ਛੱਡ ਤੇ ਚੱਲ ਕੇ ਤਿਆਰ ਹੋ ਜਾ, ਰੋਟੀ ਖਾ ਲਾ, ਫਿਰ ਮੰਡੀ ਜਾਣਾ ਤੇ ਸ਼ਾਮ ਤੱਕ ਸੁੱਖੀ ਵੀ ਆ ਜਾਊ, ਫਿਰ ਤਾਂ ਤੁਸੀਂ ਦੋਹਾਂ ਨੇ ਕੋਈ ਕੰਮ ਨਹੀਂ ਕਰਨਾ। ਜੀਤੀ ਹੱਸ ਪੈਂਦੀ ਆ ਤੇ ਆਪਣੀ ਭਾਬੀ ਦੀ ਗੱਲ ਤੇ ਕਿਸ ਕਰਕੇ ਕਹਿੰਦੀ ਆ, ਬੈਸਟ ਭਾਬੀ। ਉਸਦੀ ਭਾਬੀ ਕਹਿੰਦੀ ਆ ਕਿ ਕਮਲੀ ਜਿਹੀ ਨਾ ਹੋਵੇ ਤਾਂ। ਜੀਤੀ ਖਾਣਾ ਖਾ ਕੇ ਤਿਆਰ ਹੋ ਕੇ ਭਾਬੀ ਨਾਲ ਮੰਡੀ ਚਲੀ ਜਾਂਦੀ ਆ। ਵਿਆਹ ਲਈ ਜੀਤੀ ਦਾ ਕੁਝ ਸਮਾਨ ਰਹਿੰਦਾ ਸੀ, ਉਹ ਲੈਣ ਲਈ ਨਾਲ ਉਹਨਾਂ ਦਾ ਬਲਵਿੰਦਰ ਵੀ ਹੁੰਦਾ ਆ ਤੇ ਰਣਵੀਰ ਵੀ ਆਪਣੇ ਵਿਆਹ ਦੀਆਂ ਤਿਆਰੀਆਂ ਵਿੱਚ ਉਲਝ ਜਾਂਦਾ ਆ। ਜੀਤੀ ਤੇ ਰਣਵੀਰ ਦੋਹਾਂ ਨੂੰ ਇੱਕ ਦੂਜੇ ਦਾ ਖਿਆਲ ਨਹੀਂ ਭੁੱਲਦਾ, ਬਸ ਵਕਤ ਨਹੀਂ ਮਿਲਦਾ ਇੱਕ ਦੂਜੇ ਨਾਲ ਗੱਲ ਕਰਨ ਦਾ। ਕੁਲਦੀਪ, ਬਲਵਿੰਦਰ ਤੇ ਜੀਤੀ ਸਾਰੇ ਖਰੀਦਦਾਰੀ ਕਰਕੇ ਘਰ ਵਾਪਸ ਆ ਜਾਂਦੇ ਆ। ਹਜੇ ਉਹਨਾਂ ਨੇ ਚਾਹ ਪੀ ਕੇ ਬਸ ਆਰਾਮ ਹੀ ਕੀਤਾ ਹੁੰਦਾ ਆ ਕਿ ਗੇਟ ਵੱਲੋਂ ਇੱਕ ਗੁੱਸੇ ਭਰੀ ਆਵਾਜ਼ ਆਉਂਦੀ ਆ, ਓਏ ਜੀਤੀ, ਕਿੱਥੇ ਆ ਤੂੰ? ਬਾਹਰ ਨਿਕਲ, ਬਾਹਲੀ ਚਾਂਬਲ ਗਈ ਆਂ ਤੂੰ, ਸਾਹਮਣੇ ਆ ਤੂੰ ਮੇਰੇ ਇੱਕ ਵਾਰ। ਹਾਂ, ਅਸੀਂ ਵੀ ਦੇਖੀਏ ਕਿ ਸਾਡੇ ਬਿਨਾਂ ਵਿਆਹ ਕਿਵੇਂ ਹੁੰਦਾ ਤੇਰਾ। ਕਿ ਗੇਟ ਵੱਲੋਂ ਇੱਕ ਗੁੱਸੇ ਭਰੀ ਆਵਾਜ਼ ਆਉਂਦੀ ਆ, ਓ ਜੀਤੀ, ਕਿੱਥੇ ਆ ਤੂੰ? ਬਾਹਰ ਨਿਕਲ, ਬਾਹਲੀ ਚਾਂਬਲ ਗਈ ਆਂ ਤੂੰ, ਸਾਹਮਣੇ ਆ ਤੂੰ ਮੇਰੇ ਇੱਕ ਵਾਰ। ਹਾਂ, ਅਸੀਂ ਵੀ ਦੇਖੀਏ ਕਿ ਸਾਡੇ ਬਿਨਾਂ ਵਿਆਹ ਕਿਵੇਂ ਹੁੰਦਾ ਤੇਰਾ। ਇਹ ਆਵਾਜ਼ ਗੇਟ ਤੇ ਖੜੀਆਂ ਕੁੜੀਆਂ ਦੀ ਹੁੰਦੀ ਆ। ਆਵਾਜ਼ ਸੁਣ ਕੇ ਬਲਵਿੰਦਰ, ਕੁਲਦੀਪ ਤੇ ਬਾਕੀ ਸਭ ਵਿਹੜੇ ਵਿੱਚ ਆ ਜਾਂਦੇ ਨੇ। ਘਰ ਵਾਲੇ ਸਭ ਹੈਰਾਨ ਹੁੰਦੇ ਨੇ ਕਿ ਆਖਿਰ ਇਹ ਹੈ ਕੌਣ? ਜੀਤੀ ਸੁੱਤੀ ਪਈ ਹੁੰਦੀ ਆ। ਆਵਾਜ਼ ਸੁਣ ਕੇ ਉਸਦੀ ਵੀ ਨੀਂਦ ਖੁੱਲ ਜਾਂਦੀ ਆ ਤੇ ਉਹ ਬਾਹਰ ਆ ਜਾਂਦੀ ਆ ਤੇ ਬਾਹਰ ਆਉਂਦੀ ਹੋਈ ਸੋਚਦੀ ਆ ਕਿ ਕੌਣ ਆ ਜਿਹੜਾ ਇਦਾਂ ਬੋਲ ਰਿਹਾ ਆ। ਉਹ ਡਰ ਵੀ ਜਾਂਦੀ ਆ ਕਿ ਕਿਤੇ ਕੋਈ ਹੋਰ ਮੁਸੀਬਤ ਨਾ ਜਾਵੇ। ਤੇ ਕੁੜੀਆਂ ਨੂੰ ਦੇਖ ਕੇ ਉਹ ਹੈਰਾਨ ਹੋ ਜਾਂਦੀ ਆ ਤੇ ਕਹਿੰਦੀ ਆ, ਤੁਸੀਂ ਸਾਰੇ? ਉਹ ਭੱਜ ਕੇ ਜੀਤੀ ਨੂੰ ਮਿਲਦੀਆਂ ਆ ਤੇ ਵਿਆਹ ਦੀਆਂ ਵਧਾਈਆਂ ਦਿੰਦੀਆਂ ਨੇ ਤੇ ਕਹਿੰਦੀਆਂ ਨੇ, ਤੂੰ ਤਾਂ ਨਹੀਂ ਬੁਲਾਇਆ, ਪਰ ਸ਼ੁਕਰ ਆ ਉਹਨਾਂ ਨੂੰ ਤਾਂ ਯਾਦ ਆਈ ਸਾਡੀ। ਬੇਸ਼ੱਕ ਲੇਟ ਆਈ ਪਰ ਆ ਗਈ, ਤੂੰ ਤਾਂ ਭੁੱਲ ਹੀ ਗਈ ਜਿਵੇਂ ਸਾਨੂੰ। ਜੀਤੀ ਕਹਿੰਦੀ ਆ ਕਿ ਨਹੀਂ ਯਾਰ, ਇਦਾਂ ਦੀ ਗੱਲ ਨਹੀਂ, ਸਭ ਦੱਸਦੀ ਆ, ਪਹਿਲਾਂ ਮੇਰੇ ਨਾਲ ਘਰਦਿਆਂ ਨੂੰ ਮਿਲਾਓ। ਤਾਂ ਇੱਕ ਕੁੜੀ ਕਹਿੰਦੀ ਆ ਕਿ ਖੜ, ਮਿਲ ਲਵਾਂਗੇ ਸਭ ਨੂੰ, ਤੇ ਉਹ ਸਾਰਿਆਂ ਨੂੰ ਇੱਕ ਵਾਰ 'ਚ ਹੀ ਸਤਿ ਸ਼੍ਰੀ ਅਕਾਲ ਬੁਲਾਉਂਦੀਆਂ ਨੇ।
ਤੇ ਕਹਿੰਦੀਆਂ ਨੇ, ਪਹਿਲਾਂ ਇਹ ਤਾਂ ਦੇਖ ਸਾਨੂੰ ਬੁਲਾਇਆ ਕਿਸਨੇ ਆ? ਜੀਤੀ ਕਹਿੰਦੀ ਆ ਕਿ ਹਾਂ ਸੱਚ, ਤੁਹਾਨੂੰ ਮੇਰੇ ਵਿਆਹ ਬਾਰੇ ਦੱਸਿਆ ਕਿਸਨੇ? ਫਿਰ ਉਹਨਾਂ ਵਿੱਚੋਂ ਇੱਕ ਕੁੜੀ ਕਹਿੰਦੀ ਆ ਕਿ ਚੱਲ ਉਸ ਨੂੰ ਵੀ ਮਿਲ ਲੈ ਤੂੰ ਹੁਣ। ਤੇ ਉਹ ਇੱਕ ਜ਼ੋਰ ਦੀ ਸੀਟੀ ਵੱਜਦੀ ਆ ਤੇ ਗੇਟ ਵੱਲੋਂ ਇੱਕ ਕੁੜੀ ਹੋਰ ਆ ਜਾਂਦੀ ਆ, ਜਿਸ ਨੂੰ ਦੇਖ ਕੇ ਜੀਤੀ ਬਹੁਤ ਜ਼ਿਆਦਾ ਖੁਸ਼ ਹੁੰਦੀ ਆ, ਕਿਉਂਕਿ ਹੋਰ ਕੋਈ ਨਹੀਂ, ਉਹ ਸੁੱਖੀ ਹੁੰਦੀ ਆ। ਸੁੱਖੀ ਹੀ ਹੁੰਦੀ ਆ ਜਿਸ ਨੇ ਇਹਨਾਂ ਕੁੜੀਆਂ ਨੂੰ ਬੁਲਾਇਆ ਹੁੰਦਾ ਆ। ਫਿਰ ਕੁਲਦੀਪ ਕਹਿੰਦੀ ਆ ਕਿ ਤੁਸੀਂ ਸਾਰਿਆਂ ਬੈਠੋ, ਮੈਂ ਚਾਹ ਪਾਣੀ ਲੈ ਕੇ ਆਈ। ਜੀਤੀ ਸਭ ਨੂੰ ਲੈ ਕੇ ਕਮਰੇ ਵਿੱਚ ਚਲੀ ਜਾਂਦੀ ਆ। ਜੀਤੀ ਆਪਣੀਆਂ ਸਹੇਲੀਆਂ ਨਾਲ ਬੈਠ ਕੇ ਗੱਲਾਂ ਕਰਨ ਲੱਗ ਜਾਂਦੀ ਆ ਤੇ ਕਹਿੰਦੀ ਆ ਕਿ ਦੇਖ, ਪਰਸੋਂ ਤੇਰੀ ਹਲਦੀ ਤੇ ਜਾਗੋ ਆ ਤੇ ਇਹ ਵਿਆਹ ਤੱਕ ਇੱਥੇ ਹੀ ਰਹਿਣਗੀਆਂ। ਜੀਤੀ ਕਹਿੰਦੀ ਆ ਕਿ ਇਹ ਤਾਂ ਬਹੁਤ ਵਧੀਆ ਗੱਲ ਆ ਤੇ ਤੂੰ ਆਪਣਾ ਸਮਾਨ ਵੀ ਇੱਧਰ ਮੰਗਵਾ ਲੈ, ਤੂੰ ਵੀ ਇੱਥੇ ਹੀ ਰਹਿਣਾ ਆ। ਤਾਂ ਸੁੱਖੀ ਕਹਿੰਦੀ ਆ ਕਿ ਹਾਂ ਮੇਰੀ ਜਾਨ ਹੈ, ਇੱਥੇ ਹੀ ਆ ਮੈਂ ਵੀ। ਕੁਲਦੀਪ ਚਾਹ ਲੈ ਕੇ ਆਉਂਦੀ ਆ ਤਾਂ ਸੁੱਖੀ ਕਹਿੰਦੀ ਆ ਕਿ ਭਾਬੀ ਤੁਸੀਂ ਵੀ ਬੈਠ ਜਾਓ, ਤੁਹਾਡੇ ਤੋਂ ਕਿਹੜੀ ਗੱਲ ਲੁਕੀ ਆ ਸਾਡੀ? ਆਹੋ, ਆਪਣੀ ਸਹੇਲੀ ਨੂੰ ਪੁੱਛ, ਕਦੇ ਨਹੀਂ ਲੁਕੋ ਰੱਖਿਆ ਨਾ ਕੁਛ, ਕੁਲਦੀਪ ਕਹਿੰਦੀ ਆ ਜੀਤੀ ਨੂੰ ਤਾਨਾ ਮਾਰਦੇ ਹੋਏ। ਜੀਤੀ ਕੰਨਾਂ ਨੂੰ ਹੱਥ ਲਾ ਕੇ ਕਹਿੰਦੀ ਆ ਕਿ ਭਾਬੀ ਚਲ ਮਾਫ ਹੀ ਕਰਦੇ ਹੋਣਾ ਆਪਣੀ ਛੋਟੀ ਕਮਲੀ ਨਨਾਣ ਨੂੰ। ਕੁਲਦੀਪ ਇਹ ਸੁਣ ਕੇ ਉਸ ਨੂੰ ਗਲ ਲਾ ਲੈਂਦੀ ਆ। ਥੋੜੀ ਦੇਰ ਬਾਅਦ ਜੋ ਬਾਕੀ ਕੁੜੀਆਂ ਆਰਾਮ ਕਰਨ ਲਈ ਪੈ ਜਾਂਦੀਆਂ ਨੇ ਤੇ ਜੀਤੀ ਸੁੱਖੀ ਨੂੰ ਕਿਤੇ ਵੇਲੇ ਆਪਣੀਆਂ ਗੱਲਾਂ ਤੋਂ ਸੁੱਖੀ ਗੱਲਾਂ ਗੱਲਾਂ ਵਿੱਚ ਕਹਿੰਦੀ ਆ ਕਿ ਰਣਵੀਰ ਨਾਲ ਕੀ ਕੀ ਗੱਲ ਹੋਈ ਤੇਰੀ, ਸਾਰੀ ਜਾਣਨੀ ਆ ਮੈਨੂੰ, ਤੇ ਨਾਲੇ ਲੜਾਈ ਤਾਂ ਨਹੀਂ ਹੋਈ ਨਾ ਉਸ ਤੋਂ ਬਾਅਦ ਤੁਹਾਡੀ ਕਦੇ ਵੀ? ਜੀਤੀ ਦਾ ਇਹ ਸੁਣ ਕੇ ਮੂੰਹ ਥੋੜਾ ਉੱਤਰ ਹੋ ਜਾਂਦਾ ਆ ਤੇ ਕਹਿੰਦੀ ਆ, ਪਤਾ ਨਹੀਂ ਕਿੰਨੇ ਹੀ ਦਿਨ ਹੋ ਗਏ ਸਾਡੀ ਨਾ ਤਾਂ ਢੰਗ ਨਾਲ ਗੱਲ ਹੋਈ ਤੇ ਨਾ ਹੀ ਕੋਈ ਲੜਾਈ। ਸੁੱਖੀ ਕਹਿੰਦੀ ਆ ਕਿ ਪਰ ਕਿਉਂ, ਸਭ ਠੀਕ ਤਾਂ ਹੈ ਨਾ ਤੇਰੇ ਤੇ ਰਣਵੀਰ ਵਿੱਚ? ਸੁੱਖੀ ਥੋੜੀ ਚਿੰਤਿਤ ਹੁੰਦੇ ਹੋਏ ਕਹਿੰਦੀ ਆ। ਜੀਤੀ ਕਹਿੰਦੀ ਆ ਕਿ ਹਾਂ ਹੈ ਤਾਂ ਹੈ ਸਭ ਕੁਝ ਠੀਕ, ਜਦ ਮੈਂ ਵਿਹਲੀ ਹੁੰਨੀ ਆ ਤਾਂ ਉਹ ਬਿਜੀ ਹੁੰਦੇ ਆ, ਜਦ ਉਹ ਵਿਹਲੇ ਹੁੰਦੇ ਆ ਤਾਂ ਮੈਂ ਬਿਜੀ ਹੁੰਨੀ ਆ। ਸੁੱਖੀ ਜੀਤੀ ਦਾ ਫੋਨ ਚੁੱਕਦੇ ਹੋਏ ਕਹਿੰਦੀ ਆ ਕਿ ਤੂੰ ਰੁਕ, ਮੈਂ ਕਰਦੀ ਆ ਮੇਰੇ ਜੀਜੂ ਨੂੰ ਵੀਡੀਓ ਕਾਲ। ਸੁੱਖੀ WhatsApp ਖੋਲਦੇ ਹੋਏ ਕਹਿੰਦੀ ਆ ਕਿ ਲੈ ਤੂੰ ਅੱਜ ਦਾ ਨੈਟ we on ਨਹੀਂ ਕੀਤਾ, ਤੇ ਉਹ ਨੈਟ ਔਨ ਕਰਦੀ ਆ ਤੇ ਦੇਖਦੀ ਆ ਕਿ ਵਾਹ ਜੀਜੂ ਦਾ ਮੈਸੇਜ। ਉਹ ਰਣਵੀਰ ਦਾ ਅਕਾਊਂਟ ਜਿਵੇਂ ਹੀ ਖੋਲਦੀ ਆ ਤੇ ਕਹਿੰਦੀ ਆ ਕਿ ਵਾਹ ਤੂੰ ਤਾਂ ਜੀਜੂ ਨਹੀਂ ਸ਼ਾਇਰ ਵੀ ਬਣਾ ਦਿੱਤਾ। ਜੀਤੀ ਕਹਿੰਦੀ ਆ ਕਿ ਮੈਂ ਕੀ ਕੀਤਾ ਆ ਸ਼ਾਇਰ ਬਣਾਉਣ ਨੂੰ?
ਸੁੱਖੀ ਕਹਿੰਦੀ ਆ ਕਿ ਜੀਜੂ ਨੇ ਆਪ ਲਿਖ ਕੇ ਇੱਕ ਸ਼ਾਇਰ ਭੇਜਿਆ ਆ ਗੁੱਡ ਮਾਰਨਿੰਗ ਦੇ ਨਾਲ। ਜੀਤੀ ਕਹਿੰਦੀ ਆ ਕਿ ਦਿਖਾ ਤਾਂ। ਸੁੱਖੀ ਕਹਿੰਦੀ ਆ ਕਿ ਪਹਿਲਾਂ ਮੈਂ ਤਾਂ ਦੇਖ ਲਵਾਂ, ਤੇ ਉਹ ਇੱਕ ਦੂਜੇ ਦੇ ਪਿੱਛੇ ਘੁੰਮਣ ਲੱਗ ਜਾਂਦੀਆਂ ਨੇ। ਏਦਾਂ ਹੀ ਉਹ ਆਪਣੀ ਭਾਬੀ ਕੋਲ ਪਹੁੰਚ ਜਾਂਦੀਆਂ ਨੇ ਤੇ ਭਾਬੀ ਕਹਿੰਦੀ ਆ ਕਿ ਕਿਉਂ ਲੜ ਰਹੀਆਂ ਹੋ ਤੁਸੀਂ? ਤਾਂ ਸੁੱਖੀ ਕਹਿੰਦੀ ਆ ਕਿ ਜੀਜੂ ਨੇ ਸ਼ਾਇਰ ਭੇਜਿਆ, ਆਜੋ ਪੜ੍ਹੀਏ ਭਾਬੀ। ਫਿਰ ਭਾਬੀ ਵੀ ਜੀਤੀ ਨੂੰ ਤੰਗ ਕਰਨ ਲਈ ਸੁੱਖੀ ਦੇ ਨਾਲ ਮਿਲ ਜਾਂਦੀ ਆ। ਪਰ ਕੁਲਦੀਪ ਕਹਿੰਦੀ ਆ ਕਿ ਅੱਛਾ ਸੁੱਖੀ, ਫੋਨ ਦੇ ਦੇ, ਆਜੋ ਬੈਠੋ। ਉਹ ਦੋਨੋਂ ਬੈਠ ਜਾਂਦੀਆਂ ਨੇ ਤੇ ਭਾਬੀ ਜੀਤੀ ਨੂੰ ਵਿਚਾਲੇ ਬਿਠਾ ਲੈਂਦੀ ਆ ਤੇ ਕਹਿੰਦੀ ਆ ਕਿ ਚੱਲ ਪੜ੍ਹ, ਥੋੜਾ ਉੱਚੀ ਪੜ੍ਹੀਂ, ਅਸੀਂ ਵੀ ਸੁਣਾਂਗੇ। ਜੀਤੀ ਕਹਿੰਦੀ ਆ ਕਿ ਪਰ ਭਾਬੀ। ਤਾਂ ਕੁਲਦੀਪ ਉਸ ਨੂੰ ਕਹਿੰਦੀ ਆ ਕਿ ਪੜ੍ਹ ਤਾਂ ਸਹੀ ਤੂੰ ਇੱਕ ਵਾਰ। ਜੀਤੀ ਪੜ੍ਹਦੀ ਆ, ਖਾਲੀ ਜ਼ਿੰਦਗੀ ਮੇਰੀ ਭਰੀ ਭਰੀ ਜਾਪਦੀ ਆ ਤੇਰੇ ਆਉਣ ਤੋਂ ਬਾਅਦ। ਸਾਰੀ ਦੁਨੀਆ ਬੜੀ ਸੋਹਣੀ ਸੋਹਣੀ ਲੱਗਦੀ ਆ ਤੇਰੇ ਆਉਣ ਤੋਂ ਬਾਅਦ। ਸਾਹ ਚੱਲਦੇ ਸੀ ਪਰ ਹੁਣ ਜੀਣ ਲੱਗਿਆ ਆ ਮੈਂ ਤੇਰੇ ਆਉਣ ਤੋਂ ਬਾਅਦ। ਰੱਬ ਦੀ ਰਜ਼ਾ ਵਿੱਚ ਰਹਿਣਾ ਸਿੱਖ ਗਿਆ ਮੈਂ ਹੁਣ ਤੇਰੇ ਆਉਣ ਤੋਂ ਬਾਅਦ, ਤੇਰੇ ਆਉਣ ਤੋਂ ਬਾਅਦ। ਜੀਤੀ ਦੇ ਚਿਹਰੇ ਤੇ ਮੁਸਕਰਾਹਟ ਆ ਜਾਂਦੀ ਆ ਇਹ ਪੜ੍ਹਨ ਤੋਂ ਬਾਅਦ ਤੇ ਸੁੱਖੀ ਕੁਲਦੀਪ ਕਹਿੰਦੀਆਂ ਨੇ, ਆਏ ਹਾਏ, ਆਏ ਹਾਏ। ਸੁੱਖੀ ਜੀਤੀ ਨੂੰ ਛੇੜਦੀ ਹੋਈ ਕਹਿੰਦੀ ਆ ਕਿ ਦੇਖ ਦੇਖ ਕਿਵੇਂ ਚਿਹਰੇ ਤੇ ਮੁਸਕਰਾਹਟ ਆਈ ਆ। ਜੀਤੀ ਕਹਿੰਦੀ ਆ ਕਿ ਮੈਨੂੰ ਕੰਮ ਯਾਦ ਆਇਆ, ਮੈਂ ਕਰਕੇ ਆਈ। ਕੁਲਦੀਪ ਪਿੱਛੋਂ ਆਵਾਜ਼ ਮਾਰਦੇ ਹੋਏ, ਜੀਤੀ ਫੋਨ ਤਾਂ ਲੈ ਜਾ। ਜੀਤੀ ਮੁੜ ਕੇ ਫੋਨ ਲੈ ਕੇ ਆਪਣੇ ਕਮਰੇ ਵਿੱਚ ਚਲੀ ਜਾਂਦੀ ਆ ਤੇ ਪਿੱਛੇ ਹੀ ਸੁੱਖੀ ਆ ਜਾਂਦੀ ਆ ਤੇ ਆਪਣੀ ਇੱਕ ਸਹੇਲੀ ਨੂੰ ਕਹਿੰਦੀ ਆ ਕਿ ਤੈਨੂੰ ਪਤਾ ਤੇਰੇ ਆਉਣ ਤੋਂ ਬਾਅਦ। ਉਹਦੀ ਸਹੇਲੀ ਰੁਪਿੰਦਰ ਨੂੰ ਕੁਝ ਸਮਝ ਨਹੀਂ ਆਉਂਦਾ ਤਾਂ ਉਹ ਸੁੱਖੀ ਜੀ ਇਸ਼ਾਰੇ ਵਿੱਚ ਪੁੱਛਦੀ ਆ। ਸੁੱਖੀ ਸਾਰੀ ਗੱਲ ਦੱਸ ਦਿੰਦੀ ਆ। ਉਹ ਸਾਰੀਆਂ ਇਕੱਠੀਆਂ ਕਹਿੰਦੀਆਂ ਨੇ, ਆਏ ਹਾਏ, ਆਏ ਹਾਏ, ਸੋ ਰੋਮਾਂਟਿਕ। ਜੀਤੀ ਇੱਕ ਕੁਸ਼ਨ ਚੱਕ ਕੇ ਮਾਰਦੀ ਆ ਤੇ ਕਹਿੰਦੀ ਆ ਕਿ ਚੁੱਪ ਹੋ ਜਾਓ ਯਾਰ ਤੁਸੀਂ। ਦੂਜੀ ਕੁੜੀ ਜਸਵਿੰਦਰ ਕਹਿੰਦੀ ਆ ਕਿ ਕਿਉਂ ਮੇਰੀ ਸਹੇਲੀ ਨੂੰ ਤੰਗ ਕੀਤਾ ਆ, ਚੱਲ ਛੱਡ ਇਹਨਾਂ ਦੀਆਂ ਗੱਲਾਂ ਨੂੰ, ਤੂੰ ਮੇਰੇ ਨਾਲ ਗੱਲ ਕਰ, ਇਹ ਦੱਸ ਕਿ ਜੀਜੂ ਜੀ ਰਿਪਲਾਈ ਕੀ ਕੀਤਾ ਆ। ਫਿਰ ਉਹ ਹੱਸ ਕੇ ਸੁੱਖੀ ਨੂੰ ਹਾਈ ਫਾਈ ਦਿੰਦੀ ਆ। ਉਹ ਸਾਰੀਆਂ ਹੱਸਦੀਆਂ ਨੇ ਤੇ ਫਿਰ ਜੀਤੀ ਕਹਿੰਦੀ ਆ, ਜਸਵਿੰਦਰ ਤੂੰ ਦੱਸ ਜੀਜੂ ਕਦੋਂ ਆ ਰਿਹਾ ਸਾਡਾ? ਜਸਵਿੰਦਰ ਕਹਿੰਦੀ ਆ ਕਿ ਉਹ ਤਾਂ ਵਿਆਹ ਵਾਲੇ ਦਿਨ ਹੀ ਆਉਣਗੇ। ਫਿਰ ਸੁੱਖੀ ਕਹਿੰਦੀ ਆ, ਰੁਪਿੰਦਰ ਨੂੰ ਇੱਧਰ ਦਾ ਕੀ ਪਲਾਨ ਆ? ਤਾਂ ਉਹ ਕਹਿੰਦੀ ਆ ਕਿ ਕਿਹਾ ਤਾਂ ਸੀ, ਪਰ ਵਿਆਹ ਤੋਂ ਪਹਿਲਾਂ ਇਦਾਂ ਆਊ ਕਿ ਨਹੀਂ ਇਹ ਨਹੀਂ ਪਤਾ। ਬਾਕੀ ਕਹਿੰਦਾ ਸੀ ਕਿ ਸੁੱਖੀ ਨੇ ਇੰਨੇ ਮਾਣ ਨਾਲ ਬੁਲਾਇਆ ਆ, ਜਾਣਾ ਚਾਹੀਦਾ ਆ। ਹੁਣ ਰੁਪਿੰਦਰ ਨੂੰ ਛੱਡ ਕੇ ਬਾਕੀ ਕਹਿੰਦੀਆਂ ਨੇ ਕਿ ਆਏ ਹਾਏ, ਆਏ ਹਾਏ, ਤੇ ਉਹ ਆਪਣੀਆਂ ਗੱਲਾਂ ਵਿੱਚ ਮਸਤ ਹੋ ਜਾਂਦੀਆਂ ਨੇ।
ਅੱਜ ਜੀਤੀ ਨੂੰ ਸਵੇਰੇ ਮਹਿੰਦੀ ਲੱਗਣੀ ਹੁੰਦੀ ਆ ਤੇ ਸ਼ਾਮ ਨੂੰ ਜਾਗੋ ਤੇ ਹਲਦੀ ਹੁੰਦੀ ਆ। ਸਵੇਰੇ ਨਾਲ ਹੀ ਘਰ ਰੌਣਕਾਂ ਲੱਗੀਆਂ ਹੁੰਦੀਆਂ ਨੇ, ਮਹਿਮਾਨ ਵੀ ਆ ਰਹੇ ਹੁੰਦੇ ਨੇ। ਸੁੰਦਰੀ ਬੂਆ ਵੀ ਆ ਗਈ ਹੁੰਦੀ ਆ, ਪਰ ਬਿੰਦਰ ਬੂਆ ਅਜੇ ਨਹੀਂ ਆਈ ਹੁੰਦੀ। ਉਹਨਾਂ ਨੇ ਅੱਜ ਆਉਣਾ ਹੁੰਦਾ ਆ। ਸੁੱਖੀ ਮਹਿੰਦੀ ਲਵਾ ਰਹੀ ਜੀਤੀ ਕੋਲ ਬੈਠੀ ਹੁੰਦੀ ਆ ਤੇ ਕਹਿ ਰਹੀ ਹੁੰਦੀ ਆ ਕਿ ਸ਼ੁਕਰ ਆ ਤੇਰਾ ਵੀ ਵਿਆਹ ਹੋ ਗਿਆ ਆ। ਜੀਤੀ ਹੱਸ ਦਿੰਦੀ ਆ। ਜਿਹੜੇ ਗੀਤ ਜਨਾਨੀਆਂ ਗਾ ਰਹੀਆਂ ਹੁੰਦੀਆਂ ਨੇ, ਉਹ ਬੜੇ ਹੀ ਧਿਆਨ ਨਾਲ ਸੁਣ ਰਹੀਆਂ ਹੁੰਦੀਆਂ ਨੇ। ਸੁੱਖੀ ਜਾ ਕੇ ਕਹਿੰਦੀ ਆ ਕਿ ਮਾਸੀ, ਕਿ ਸਾਨੂੰ ਵੀ ਗੀਤ ਗਾਉਣੇ ਸਿਖਾ ਦਿਓ। ਤਾਂ ਮਾਸੀ ਕਹਿੰਦੀ ਆ ਕਿ ਜਿਵੇਂ ਜਿਵੇਂ ਅਸੀਂ ਗਾਉਣੇ ਆ, ਉਵੇਂ ਉਵੇਂ ਤੁਸੀਂ ਪਿੱਛੇ ਪਿੱਛੇ ਗਾਉਣੇ ਆ ਬਸ। ਸੁੱਖੀ ਕਹਿੰਦੀ ਆ ਕਿ ਠੀਕ ਆ। ਸੁੱਖੀ ਦੇ ਨਾਲ ਰੁਪਿੰਦਰ ਤੇ ਜਸਵਿੰਦਰ ਵੀ ਲੱਗ ਜਾਂਦੀਆਂ ਨੇ ਤੇ ਉਹ ਕਈ ਗੀਤ ਗਾਉਂਦੀਆਂ ਨੇ। ਥੋੜੇ ਸਮੇਂ ਬਾਅਦ ਰਮਨਦੀਪ ਕਹਿੰਦੀ ਆ ਕਿ ਜੀਤੀ ਨੂੰ ਰੋਟੀ ਤਾਂ ਖਵਾ ਦਿਓ। ਤਾਂ ਸੁੱਖੀ ਕਹਿੰਦੀ ਆ ਕਿ ਲੈ ਆਓ ਮਾਸੀ ਜੀ, ਮੈਂ ਖਵਾ ਦਿੰਨੀ ਆ। ਜੀਤੀ ਨੂੰ ਰੋਟੀ ਖਵਾ ਦਿੱਤੀ। ਦੌਰ ਰਮਨਦੀਪ ਨੂੰ ਇਹ ਫਿਕਰ ਹੋ ਜਾਂਦੀ ਆ ਕਿ ਪਤਾ ਨਹੀਂ ਜੀਤੀ ਦੇ ਕੱਪੜੇ ਤਿਆਰ ਸ਼ਾਮ ਵਾਲੇ ਤੇ ਕੱਲ ਵਾਲੇ। ਇਹ ਸੋਚ ਕੇ ਉਹ ਸੁੱਖੀ ਨੂੰ ਆਵਾਜ਼ ਦਿੰਦੀ ਆ ਤੇ ਕਹਿੰਦੀ ਆ ਕਿ ਕੁਲਦੀਪ ਤੋਂ ਪੁੱਛ, ਕੱਪੜੇ ਤਿਆਰ ਨੇ ਨਾ? ਸੁੱਖੀ ਪਾਣੀ ਦਾ ਗਲਾਸ ਦਿੰਦੀ ਹੋਈ ਕਹਿੰਦੀ ਆ ਕਿ ਮਾਸੀ ਜੀ, ਸਭ ਤਿਆਰ ਆ, ਤੁਸੀਂ ਬੇਫਿਕਰ ਰਹੋ, ਮੇਰੇ ਹੁੰਦੇ ਹੋਏ ਮੇਰੀ ਜਾਨ ਦੇ ਵਿਆਹ ਵਿੱਚ ਕੋਈ ਦਿੱਕਤ ਨਹੀਂ ਆਊ। ਠੀਕ ਆ। ਰਮਨਦੀਪ ਉਸ ਦੀ ਗੱਲ ਤੇ ਹੱਥ ਰੱਖ ਦਿੰਦੀ ਆ ਤੇ ਕਹਿੰਦੀ ਆ, ਠੀਕ ਆ, ਕੁਲਦੀਪ ਨਾਲ ਮਿਲ ਕੇ ਸਭ ਸਾਂਭ ਲਈ। ਹੁਣ ਜੀਤੀ ਦੀ ਮਹਿੰਦੀ ਸੁੱਕ ਗਈ ਕਿ ਨਹੀਂ? ਇਹ ਬੋਲ ਜਦ ਜੀਤੀ ਦੇ ਕੰਨਾਂ ਵਿੱਚ ਪੈਂਦੇ ਨੇ ਤਾਂ ਉਸ ਦੇ ਚਿਹਰੇ ਦੀ ਸਮਾਈਲ ਡਬਲ ਹੋ ਜਾਂਦੀ ਆ, ਕਿਉਂਕਿ ਇਹ ਬੋਲ ਬਿੰਦਰ ਬੂਆ ਦੇ ਹੁੰਦੇ ਨੇ। ਜੀਤੀ ਪਹਿਲਾਂ ਤਾਂ ਬਿੰਦਰ ਬੂਆ ਨੂੰ ਬੁਲਾਉਂਦੀ ਨਹੀਂ, ਪਰ ਜਦ ਬਿੰਦਰ ਬੂਆ ਮਨਾਉਂਦੀ ਆ ਤਾਂ ਉਹ ਮੰਨ ਜਾਂਦੀ ਆ। ਫਿਰ ਉਹ ਕਹਿੰਦੀ ਆ ਕਿ ਖੰਡ ਤੇਲ ਲਾਇਆ ਇਹਦੇ ਤੇ? ਤਾਂ ਪਿੱਛੋਂ ਜੀਤੀ ਆ ਕੇ ਕਹਿੰਦੀ ਆ ਕਿ ਲਓ ਬੂਆ ਜੀ, ਤੁਸੀਂ ਆਪ ਹੀ ਲਾ ਦਿਓ। ਫਿਰ ਬਿੰਦਰ ਜੀਤੀ ਦੀ ਮਹਿੰਦੀ ਤੇ ਖੰਡ ਤੇਲ ਲਾ ਦਿੰਦੀ ਆ। ਸਭ ਜੀਤੀ ਜੀਤੀ ਹੀ ਕਰ ਰਹੇ ਹੁੰਦੇ ਨੇ, ਸਭ ਨੂੰ ਜੀਤੀ ਦੀ ਹੀ ਫਿਕਰ ਹੁੰਦੀ ਆ। ਫਿਰ ਚਾਹੇ ਉਹ ਸੁੱਖੀ ਦਾ ਪੂਰਾ ਪਰਿਵਾਰ ਹੋਵੇ ਜਿਹੜਾ ਕੱਲ ਸ਼ਾਮ ਨੂੰ ਹੀ ਘਰ ਆ ਗਿਆ ਹੁੰਦਾ ਆ, ਜਾਂ ਫਿਰ ਜੀਤੀ ਦਾ ਆਪਣਾ ਪਰਿਵਾਰ, ਜਾਂ ਫਿਰ ਬੂਆ, ਸਭ ਜੀਤੀ ਜੀਤੀ ਦੀ ਹੀ ਫਿਕਰ ਕਰ ਰਹੇ ਹੁੰਦੇ ਨੇ। ਆਖਿਰ ਕਰਨ ਵੀ ਕਿਉਂ ਨਾ, ਅੱਜ ਜੀਤੀ ਦਾ ਦਿਨ ਜੋ ਹੁੰਦਾ ਆ। ਇੰਜ ਹੀ ਤਿਆਰੀਆਂ ਕਰਦੇ ਤੇ ਗੀਤ ਗਾਉਂਦੇ ਤੜਕੇ ਤੋਂ ਦੁਪਹਿਰ ਤੇ ਦੁਪਹਿਰ ਤੋਂ ਸ਼ਾਮ ਹੋ ਜਾਂਦੀ ਆ। ਰਣਵੀਰ ਦੇ ਘਰ ਵਿੱਚ ਵੀ ਖੂਬ ਰੌਣਕ ਲੱਗੀ ਹੁੰਦੀ ਆ। ਕੁਲਵੰਤ ਸਭ ਨੂੰ ਸਮਝਾ ਰਹੀ ਹੁੰਦੀ ਆ ਕਿ ਸਭ ਠੀਕ ਤੇ ਵਧੀਆ ਢੰਗ ਨਾਲ ਹੋ ਜਾਣਾ ਚਾਹੀਦਾ ਆ। ਉਹ ਕੰਮ ਦੀ ਬੜੀ ਫਿਕਰ ਕਰ ਰਹੀ ਹੁੰਦੀ ਆ। ਬਿੰਦਰ ਆ ਕੇ ਕਹਿੰਦੀ ਆ ਕਿ ਮੰਮੀ ਬੈਠੋ ਤੁਸੀਂ ਤੇ ਚਾਹ ਪੀਓ, ਵੀਰੇ ਦੇ ਸ਼ੇਰਵਾਨੀ ਆ ਗਈ ਆ।
ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।